ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਪਾਲ ਸਿੰਘ ਸਨ ਆਫ ਰੂਪ ਸਿੰਘ, ਪਿੰਡ ਘਣੀਆ, ਜਿਲਾ ਫਰੀਦਕੋਟ, ਤਹਿਸੀਲ ਜੈਤੋ ਤੇ ਡਾਕਖਾਨਾ ਬਾਜਾਖਾਨਾ। ਮੈਂ ਦੋਸਤੋ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾ ਰਿਹਾ ਤੇ ਕਿਸੇ ਨਾ ਕਣਕ ਦੇ ਨਾੜ ਨੂੰ ਲਗਾ ਰਿਹਾ ਅੱਗ ਮੈਂ। ਤਾਂ ਦੋਸਤੋ ਤਿੰਨ ਸਾਲ ਹੋ ਗਏ ਰੈਗੂਲਰ ਮੈਨੂੰ ਜੋ ਕਿ ਮਲਚਿੰਗ ਵਾਲੀ ਵਿਧੀ ਨਾਲ ਮੈਂ ਕਣਕ ਬੀਜ ਰਿਹਾ। ਮੈਨੂੰ ਬਹੁਤ ਵਧੀਆ ਉਹਦਾ ਮੁਨਾਫਾ ਮਿਲਿਆ, ਬਹੁਤ ਵਧੀਆ ਲੱਗੀ ਮੈਨੂੰ ਉਹ। ਉਹਦੇ ਵਿੱਚ ਇਹ ਕਾਰਨ ਸੀਗਾ ਜੀ, ਅੱਗੇ ਮੈਨੂੰ ਖਰਚਾ ਪੈਂਦਾ ਸੀਗਾ, ਹੈਪੀ ਸੀਡਰ ਦਾ ਪੈ ਗਿਆ ਜਾਂ ਸੁਪਰ ਸੀਡਰ ਦਾ ਪੈ ਜਾਂਦਾ ਸੀਗਾ। ਤਾਂ ਤਿੰਨ ਸਾਲ ਹੋ ਗਏ ਮੈਂ ਬਹੁਤ ਵਧੀਆ ਮਲਚਿੰਗ ਕਣਕ ਬੀਜਦਾ। ਉਹਦੇ ਕੀ ਹੈ, ਸਿਰਫ ਮੈਂ ਸਿੱਟਾ ਦਿੰਦਾ ਪੈਂਤੀ ਕਿਲੋ ਕਣਕ ਦਾ, ਜਿਹਦੇ ਵਿੱਚ ਪੰਤਾਲੀ ਕਿਲੋ ਪੈਂਦੀ ਹੈ ਮੇਰੀ ਡੀ ਏ ਪੀ, ਅਤੇ ਵਿੱਚ ਉਹਦੇ ਵਿੱਚ ਉਹ ਤੋਂ ਬਾਅਦ ਮੈਂ ਰੀਪਰ ਮਾਰ ਦਿੰਦਾ ਆਪਣੇ ਟਰੈਕਟਰ ਨਾਲ। ਸਿਰਫ ਡੇਢ ਕੁ ਲੀ ਦੋ ਲੀਟਰ ਤੇਲ ਖਾਂਦਾ ਜੀ, ਸੌ ਡੂਢ ਸੌ ਰੁਪਇਆ ਖਰਚਾ ਪੈਂਦਾ, ਕਿੰਨਾ ਖਰਚਾ ਪੈ ਜਾਂਦਾ ਇਹਦੇ ਵਿੱਚ। ਤਾਂ ਉਸ ਤੋਂ ਬਾਅਦ ਮੈਂ ਪਾਣੀ ਲਾ ਦਿੰਦਾ ਜੀ ਉਹਨੂੰ, ਕਿਆ ਛਿੱਟਾ ਦੇ ਕੇ ਰੀਪਰ ਮਾਰ ਕੇ ਪਾਣੀ ਲਾ ਦਿੰਦਾ, ਜਿਹਦੇ ਵਿੱਚ ਉਹ ਬਹੁਤ ਵਧੀਆ ਉੱਗਰਦੀ ਹੈ ਜੀ ਅਤੇ ਉਹਨੂੰ ਕੋਈ ਵੀ ਬਿਮਾਰੀ ਨਹੀਂ ਪੈਂਦੀ ਜੀ। ਅਤੇ ਮੈਨੂੰ ਵਧੀਆ ਝਾੜ ਮਿਲੇ ਜੀ ਉਸ 'ਤੇ, ਬਾਈ ਤੇਈ ਕੁਆਂਟਲ ਵਧੀਆ ਝਾੜ, ਪੂਰਾ ਵਧੀਆ ਝਾੜ ਮਿਲਦਾ ਜੀ ਮੈਨੂੰ। ਅਤੇ ਤੂੜੀ ਵੀ ਮੈਂ ਅੱਧੇ ਟਰਾਲੀ ਦੀ ਵਾਅਦਾ ਕਰਦਾ, ਅੱਧਾ ਟਰਾਲੀ ਤੂੜੀ ਵੀ ਵੱਧ ਬਣਦੀ ਹੈ ਜੀ ਉਹਦੀ। ਅਤੇ ਬਾਕੀ ਉਹਦੇ ਵਿੱਚ ਇਹ ਹੈ ਜੀ, ਆਪਾਂ ਇਹ ਵੀ ਦੇਖਿਆ ਗਿਆ ਵੀ ਪਾਣੀ ਕੇਰਾਂ ਲਾ ਕੇ, ਹਾਂ ਮੈਂ ਇਹ ਗੱਲ ਕਹਿਣਾ ਵੀ ਥੋੜ੍ਹਾ ਜਿਹਾ ਵਾਹਣ ਥੱਲੋਂ ਪਹਿਲਾਂ ਸੁੱਕਾ ਹੋਵੇ, ਇਹ ਨਾ ਹੋਵੇ ਵਾਹਣ ਗਿੱਲਾ ਹੋਵੇ ਤੁਹਾਡਾ ਪਹਿਲਾਂ ਹੀ, ਕਿਉਂ ਜਦੋਂ ਆਪਾਂ ਛਿੱਟਾ ਦਿੰਦੇ ਹਾਂ ਥੱਲੇ ਦਾਣੇ ਨਹੀਂ, ਫਿਰ ਦਾਣੇ ਗਲਣ ਦਾ ਡਰ ਹੈ ਤਾਂ। ਆਪਾਂ।